ਮਿੱਤਰੋ, ਕਿੱਦਾਂ ਤੁਸੀਂ ਸਾਰੇ? ਵਧੀਆ? ਹੋਰ ਸੁਣਾਓ ਕਿੱਦਾਂ, ਠੀਕ ਠਾਕ ਆ ਮਿੱਤਰੋ ਸਾਰੇ ਵਧੀਆ? ਤੇ ਮਿੱਤਰੋ, ਅੱਜ ਚੱਲਦੇ ਆਪਾਂ ਗੜਵੀ, ਜੰਡਿਆਲੇ ਚੱਲਦੇ ਆਪਾਂ ਗੜਵੀ ਦੇ ਵਿੱਚ ਕਬੂਤਰ ਆਪਾਂ ਲਿਆਉਣੇ ਆ ਨਵੀਂ, ਦੇਖਦੇ ਆ ਕਿੱਦਾਂ ਦੇ ਆ। ਤੇ ਆਪਾਂ ਚੱਲਦੇ ਆ ਹੁਣ, ਗਰਮੀ ਬਹੁਤ ਆ, ਤੇ ਆਪਾਂ ਚੱਲਦੇ ਆ, ਮਿਲਦੇ ਆ ਉੱਥੇ। ਵੀ ਮਿੱਤਰੋ, ਚੱਲਦੇ ਆ ਆਪਾਂ ਹੁਣ ਗੜਵੀ ਤੇ ਉੱਥੇ ਜਾ ਕੇ ਮਿਲਦੇ ਆ ਤੇ ਦਿਖਾਵਾਂਗੇ ਕਬੂਤਰ ਉੱਥੇ ਕਿਹੜਾ ਲੈਣੇ ਆ। ਆਪਾਂ ਦੇਖਦੇ ਆ ਕਬੂਤਰ ਤੇ ਚੱਲਦੇ ਆ। ਅੱਜ ਤਾਂ ਉੱਦਾਂ ਮੌਸਮ ਠੰਡਾ ਹੈ, ਵਧੀਆ ਮੌਸਮ ਆ ਤੇ ਆਪਾਂ ਚੱਲਦੇ ਆ ਗੜਵੀ ਦੇ ਵਿੱਚ ਤੇ ਉੱਥੇ ਜਾ ਕੇ ਮਿਲਦੇ ਆ। ਮੌਸਮ ਠੰਡਾ ਹੋਇਆ, ਕਬੂਤਰ ਆਪਾਂ ਉੱਦਾਂ ਖੁੱਲ੍ਹੇ ਛੱਡੇ ਹੋਏ ਆ ਬਾਹਰ ਤੇ ਚੱਲਦੇ ਆ ਕੋਠੇ ਬਾਹਰ। ਇੱਥੋਂ ਤੇਜ਼ ਕਰ ਦੇਣੀ ਮੈਂ, ਇੱਥੇ ਤੇਜ਼ ਕਰ ਦੇਣੀ ਮੈਂ, ਚੰਗੀ ਤੇਜ਼। ਆਪਾਂ ਚੈੱਕ ਕਰੋ। ਲਓ ਵੀ, ਕਿਹੜਾ ਲਈਏ ਯਾਰ ਬਾਈ? ਭਲਾ ਵੀ ਵਧੀਆ ਭੈਣ ਚ ਮਿੱਟੀ ਰੰਗਾ ਜਿਹਾ। ਚੀਨਾ ਜਿਹਾ ਬੜਾ ਕਬੂਤਰ। ਭਾਈ, ਲਾ ਤਾ ਫੋਨ ਉਹਨੂੰ। ਉੱਦਾਂ ਵੀ ਵਧੀਆ ਕਬੂਤਰ ਆ ਵੀ ਚੈੱਕ ਕਰੋ। ਆਹ ਬੈਠੇ, ਉਹ ਲੈ ਕੇ ਜਾਣਾ ਸਾਲਾ, ਉਹ ਹੈ ਨਹੀਂ ਮੇਰੇ ਕੋਲ। ਲਾ ਤਾ ਫੋਨ, ਲਾ ਦੇ ਭਾਈ, ਫੋਨ ਲਾ ਦੇ। ਲਓ ਵੀ ਮਿੱਤਰੋ, ਫੋਨ ਲਾਇਆ ਹੋਇਆ ਭਾਜੀ ਨੂੰ, ਭਾਜੀ ਕਿਤੇ ਗਏ ਹੋਏ ਆ ਤੇ ਦੇਖਦੇ ਆ ਕਬੂਤਰ ਹੁਣ ਮਿਲ ਜਾਣ ਆਪਾਂ ਨੂੰ। ਉਹਦਾ ਤਾਂ ਆਹ ਪਸੰਦ ਆਇਆ ਮੈਨੂੰ। ਹੈਲੋ, ਕਿੱਦਾਂ ਹਾਲ ਭਾਜੀ? ਮੈਂ ਕਿਹਾ ਭਾਈ ਕਬੂਤਰ ਲੈਣੇ ਸੀਗੇ। ਆ ਜਾਓ ਭਾਜੀ। ਲਓ ਵੀ ਮਿੱਤਰੋ, ਚੈੱਕ ਕਰੋ। ਲਓ ਵੀ ਮਿੱਤਰੋ, ਚੈੱਕ ਕਰੋ।
ਚੈੱਕ ਕਰੋ, ਚੈੱਕ ਕਰੋ ਮਿੱਤਰੋ, ਚੈੱਕ ਕਰੋ ਬੱਚਾ ਜਿਹੜਾ ਆਪਾਂ ਲਿਆਂਦਾ ਨਵਾਂ ਕਬੂਤਰ, ਕੁਆਲਿਟੀ ਚੈੱਕ। ਤੇ ਕਬੂਤਰ ਚੈੱਕ ਕਰੋ ਜਿਹੜਾ ਆਪਾਂ ਲਿਆਂਦਾ ਨਵਾਂ, ਸਾਰਾ ਓਕੇ ਰਿਪੋਰਟ ਵਾ। ਚੱਲਦੇ ਅਸੀਂ ਪਿੰਡ ਨੂੰ ਤੇ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਕਰਕੇ ਅੱਜ ਅਸੀਂ ਸਾਨੂੰ ਇਹੀ ਪਸੰਦ ਆ। ਮਿੱਤਰੋ, ਜਿਹੜਾ ਨਵਾਂ ਕਬੂਤਰ ਸੀ ਆਪਾਂ ਛੱਡ ਦਿੱਤਾ ਆ ਬਾਹਰ। ਬਹੁਤ ਵਧੀਆ ਫਿਰ ਰਿਹਾ ਆ ਤੇ ਮੌਸਮ ਠੰਡਾ ਕਰਕੇ ਉੱਦਾਂ ਧੁੱਪ ਮਾੜੀ ਜਿਹੀ ਨਿਕਲ ਆਈ ਆ। ਤੇ ਵੇਖੋ, ਐਨ ਕਬੂਤਰ ਵਧੀਆ ਫਿਰ ਰਿਹਾ। ਉਹ ਦੇਖੋ, ਚੈੱਕ ਕਰੋ। ਬਾਕੀ ਆਪਣੇ ਕਬੂਤਰ ਖੁੱਲ੍ਹੇ ਆ ਤੇ ਕਬੂਤਰ ਇੱਧਰ ਨੂੰ ਚੱਲ। ਕਬੂਤਰ ਆਪਾਂ ਛੱਡ ਦਿੱਤਾ ਆ, ਤੁਸੀਂ ਦੇਖ ਲਿਆ ਹੋਣਾ ਆ। ਤੇ ਧੁੱਪ ਬਹੁਤ ਵਾ ਯਾਰ। ਪਹਿਲਾਂ ਮੌਸਮ ਠੰਡਾ ਸੀਗਾ ਜਦੋਂ ਅਸੀਂ ਜੰਡਿਆਲੇ ਸੀਗੇ, ਤੇ ਹੁਣ ਪਿੰਡ ਆਏ ਆ ਤੇ ਧੁੱਪ ਨਿਕਲ ਆਈ ਆ ਤੇ ਧੁੱਪ ਜ਼ਿਆਦਾ ਤਿੱਖੀ ਆ। ਤੇ ਕਬੂਤਰ ਉਹ ਦੇਖੋ ਸਾਈਡ ਤੇ ਦਾਣੇ ਦੂਣੇ ਖਾ ਰਿਹਾ ਆ, ਵਧੀਆ ਐਨ ਕਬੂਤਰ ਸੈੱਟ ਵਾ। ਤੇ ਯਾਰ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਯਾਰ ਚੈਨਲ ਨੂੰ। ਤੇ ਕਬੂਤਰ ਤੁਸੀਂ ਦੇਖ ਲਏ ਹੋਣੇ ਆਪਣੇ ਸਾਰੇ। ਤੇ ਧੁੱਪ ਬਹੁਤ ਵਾ। ਇੱਕ ਵਾਰੀ ਤੁਹਾਨੂੰ ਕਬੂਤਰ ਯਾਰ ਜਿਹੜਾ ਨਵਾਂ ਆ ਕੋਠੇ ਤੇ ਆ, ਉਹ ਤੁਹਾਨੂੰ ਦਿਖਾਈ ਦਿੰਦੇ ਆ। ਉਹ ਦੇਖੋ ਪਰਲੀ ਸਾਈਡ, ਉਹ ਦੇਖੋ ਦਾਣੇ ਖਾ ਰਿਹਾ ਉੱਧਰ ਨੂੰ, ਉਹ ਦੇਖੋ। ਤੇ ਬਾਕੀ ਆ ਆਪਣੇ ਜਿਹੜੇ ਘਰ ਦੇ ਕਬੂਤਰ ਉਹ ਆ, ਤੇ ਉਹ ਦੇਖੋ ਦਾਣੇ ਖਾ ਰਿਹਾ, ਉਹ ਦੇਖੋ, ਉਹ ਦਾਣੇ ਖਾ ਰਿਹਾ ਏ। ਤੇ ਬਾਕੀ ਕਬੂਤਰ ਆਪਣੇ ਆ, ਤੇ ਬੱਦਲ ਉੱਧਰ ਇੱਧਰੋਂ ਉੱਠਿਆ ਆ ਤੇ ਇੱਧਰ ਧੁੱਪ ਵਾ ਤੇ ਆਪਣੇ ਕਬੂਤਰ ਖੁੱਲ੍ਹੇ ਆ। ਤੇ ਥੱਲੜੇ ਵਾਲੇ ਕਬੂਤਰ ਆਪਾਂ ਬੰਦ ਕੀਤੇ ਆ, ਉੱਪਰ ਵਾਲੇ ਕਬੂਤਰ ਆਪਾਂ ਛੱਡੇ ਹੋਏ ਆ। ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਲਾਈਕ ਕਰਿਓ, ਤੇ ਆਪਾਂ ਮਿਲਦੇ ਆ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਹੋਰ ਆਪਾਂ ਹੁਣ ਲੱਕੇ ਲਿਆਵਾਂਗੇ। ਓਕੇ ਮਿੱਤਰੋ, ਫਿਰ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਫਿਰ।